ਸਵਾਗਤ ਹੈ ਤੁਹਾਡਾ ULO education ਦੀ ਇਸ ਵੀਡੀਓ ਦੇ ਵਿੱਚ। ਤੇ ਬਹੁਤ ਸਾਰੇ ਬੱਚਿਆਂ ਦੀ ਡਿਮਾਂਡ ਸੀ ਕਿ ਮਨਜੋਤ ਸਰ, USA ਦਾ F1 study visa process ਵੀ ਸਾਨੂੰ ਡਿਟੇਲਡ ਵੀਡੀਓ ਦੇ ਵਿੱਚ ਕਲੀਅਰ ਕਰਕੇ ਦਿਓ। ਸਾਨੂੰ ਜਿਵੇਂ ਤੁਸੀਂ ਆਪਦੀ ਕਲਾਸ ਦੇ ਵਿੱਚ ਜਾਂ ਆਪਦੀ ਕਾਉਂਸਲਿੰਗ ਦੇ ਵਿੱਚ ਸਾਡੇ ਡਾਊਟਸ ਕਲੀਅਰ ਕਰਦੇ ਹੋ, ਤਾਂ ਇੱਕ ਡੈਡੀਕੇਟਿਡ YouTube video ਬਣਾ ਕੇ ਦਿਓ ਜਿਹਦੇ ਵਿੱਚ ਤੁਸੀਂ USA study ਵੀਜ਼ੇ ਦਾ ਕੰਪਲੀਟ ਪ੍ਰੋਸੈਸ ਸਾਨੂੰ ਦੱਸੋ। ਤਾਂ ਦੋਸਤੋ, ਤੁਹਾਡੇ ਲਈ ਮੈਂ ਵੀਡੀਓ ਲੈ ਕੇ ਹਾਜ਼ਰ ਆ ਤੇ ਜੇ ਤੁਸੀਂ ਵੀਡੀਓਜ਼ ਪਸੰਦ ਕਰਦੇ ਹੋ, ਤੁਹਾਡੇ ਲਈ ਇਹ ਵੀਡੀਓਜ਼ ਇਨਫੋਰਮੇਟਿਵ ਹੁੰਦੀਆਂ ਨੇ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਕਿਉਂਕਿ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਣ ਜਾ ਰਿਹਾ ਵਾਂ F1 visa ਦਾ ਸਾਰਾ ਪ੍ਰੋਸੈਸ, ਤੁਹਾਨੂੰ ਕੀ ਕੀ ਚਾਹੀਦਾ ਹੈ, ਕਿਹੜੇ ਕਿਹੜੇ ਡਾਕੂਮੈਂਟਸ ਤੇ ਤੁਹਾਡੇ ਲਈ US ਇੱਕ ਵਧੀਆ ਚੋਇਸ ਕਿਉਂ ਹੋ ਸਕਦੀ ਆ। ਤਾਂ ਸਾਰੀ ਗੱਲਬਾਤ ਕਰਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ। ਤਾਂ ਸਭ ਤੋਂ ਪਹਿਲਾਂ ਜੇ ਮੈਂ ਗੱਲ ਕਰਾਂ ਇਸ ਵੀਡੀਓ ਦੇ ਵਿੱਚ, ਮੈਂ ਤੁਹਾਡੇ ਨਾਲ ਇਸ ਵੀਡੀਓ ਤੇ ਤਿੰਨ ਮੇਜਰ ਟੌਪਿਕ ਡਿਸਕਸ ਕਰਨੇ ਆ। ਪਹਿਲਾ ਕਿ USA ਦੇ ਵਿੱਚ ਤੁਸੀਂ ਕਿਉਂ ਪੜਨ ਜਾ ਸਕਦੇ ਹੋ, ਕਿਉਂ ਤੁਹਾਡੇ ਲਈ US ਇੱਕ ਵਧੀਆ ਚੋਇਸ ਹੋ ਸਕਦੀ ਹੈ, ਕਿਹੜੀਆਂ-ਕਿਹੜੀਆਂ ਪ੍ਰੋਫਾਈਲਸ ਐਕਸੈਪਟੇਬਲ ਹੋ ਸਕਦੀਆਂ, ਤੇ ਨੰਬਰ 2 ਤੇ UG ਤੇ PG ਦਾ ਐਡਮਿਸ਼ਨ ਰਿਕੁਆਇਰਮੈਂਟ ਕੀ ਹੈ। ਜੇ ਤੁਸੀਂ ਅੰਡਰ ਗ੍ਰੈਜੂਏਟ, ਅੰਡਰ ਗ੍ਰੈਜੂਏਟ ਦਾ ਮਤਲਬ ਹੁੰਦਾ ਜੇ ਤੁਸੀਂ 12ਵੀਂ ਤੋਂ ਬਾਅਦ ਪੜਨ ਜਾਣਾ ਚਾਹੁੰਦੇ ਹੋ ਤਾਂ ਤੁਸੀਂ ਆਪਦੀ ਅੰਡਰ ਗ੍ਰੈਜੂਏਟ ਕਰਨ ਜਾ ਰਹੇ ਹੋ ਪੜ੍ਹਾਈ, ਤੁਹਾਡੀ ਬੈਚਲਰਸ ਹੋ ਸਕਦੀ ਹੈ, ਠੀਕ ਹੈ ਜੀ। ਤੇ ਜੇ ਤੁਸੀਂ ਬੈਚਲਰ ਆਲਰੇਡੀ ਇੰਡੀਆ ਦੇ ਵਿੱਚ ਕਰ ਲਈ ਹੈ ਤੇ ਫਿਰ ਪੋਸਟ ਗ੍ਰੈਜੂਏਸ਼ਨ, ਜਿਹਦੇ ਵਿੱਚ PG diplomas ਵੀ ਹੋ ਸਕਦੇ ਆ ਜਾਂ ਫਿਰ ਮਾਸਟਰਸ ਹੋ ਸਕਦੀ ਹੈ, ਤਾਂ ਤੁਸੀਂ ਉਹ ਵੀ ਕਰਨ USA ਦੇ ਵਿੱਚ ਜਾ ਸਕਦੇ ਹੋ। ਤਾਂ ਉਹਦੀ ਐਡਮਿਸ਼ਨ ਰਿਕੁਆਇਰਮੈਂਟ ਕੀ ਹੋਊਗੀ, ਤੁਹਾਨੂੰ ਕਿੰਨੇ ਬੈਂਡ ਸਕੋਰ ਚਾਹੀਦੇ, ਕਿੰਨੀ ਪਰਸੈਂਟੇਜ ਚਾਹੀਦੀ ਹੈ, ਕਿਹੜਾ ਬੋਰਡ ਚਾਹੀਦਾ, ਸਾਰੀ ਗੱਲਬਾਤ ਇਸ ਵੀਡੀਓ ਦੇ ਵਿੱਚ ਕਰਾਂਗੇ ਆਪਾਂ। ਤੇ ਉਸ ਤੋਂ ਬਾਅਦ ਲਾਸਟ ਤੇ ਮੈਂ ਤੁਹਾਡੇ ਨਾਲ ਗੱਲ ਕਰੂੰਗਾ ਕਿ USA ਦਾ ਵੀਜ਼ਾ ਪ੍ਰੋਸੈਸ ਕੀ ਹੈ, ਕੀ ਵੀਜ਼ਾ ਪ੍ਰੋਸੈਸ ਇਹਦਾ। ਤਾਂ ਸਭ ਤੋਂ ਪਹਿਲਾਂ ਜੇ ਮੈਂ ਤੁਹਾਡੇ ਨਾਲ ਗੱਲ ਕਰਾਂ ਕਿ USA ਹੀ ਕਿਉਂ, USA, United States of America, ਇੱਕ ਇਦਾਂ ਦੀ ਕੰਟਰੀ ਹੈ ਜਿਸ ਦੇ ਵਿੱਚ ਓਪਨ ਬੋਰਡ, ਡਿਸਟੈਂਸ ਐਜੂਕੇਸ਼ਨ ਤੇ ਸਟੇਟ ਬੋਰਡ ਆਰਾਮ ਨਾਲ ਅਸੈਪਟਡ ਆ। ਜਦੋਂ ਵੀ ਤੁਸੀਂ ਕਿਸੇ ਵੀ ਕੰਟਰੀ 'ਚ ਅਪਲਾਈ ਕਰਦੇ ਹੋ, ਬਹੁਤ ਵਾਰੀ ਤੁਹਾਡੇ ਸਾਹਮਣੇ ਇੱਕ ਚੈਲੰਜ ਆਉਂਦਾ, ਖਾਸ ਕਰਕੇ ਉਹਨਾਂ ਬੱਚਿਆਂ ਵਾਸਤੇ ਜਿਨ੍ਹਾਂ ਨੇ ਆਪਦੀ 12th ਜਿਹੜੀ ਆ ਉਹ ਓਪਨ ਤੋਂ ਕੀਤੀ ਹੁੰਦੀ ਆ ਜਾਂ ਆਪਦੀ ਬੈਚਲਰ ਡਿਗਰੀ ਜਿਹੜੀ ਆ ਉਹ ਡਿਸਟੈਂਸ ਤੋਂ ਕੀਤੀ ਹੁੰਦੀ ਆ, ਤਾਂ ਉਹਨਾਂ ਨੂੰ ਕੈਨੇਡਾ ਵਰਗੇ ਮੁਲਕਾਂ ਦੇ ਵਿੱਚ ਅਪਲਾਈ ਕਰਨ ਦੇ ਵਿੱਚ ਵੀ ਦਿੱਕਤ ਆਉਂਦੀ ਆ। ਬਟ USA ਦੇ ਵਿੱਚ ਮੋਰ ਦੈਨ 5000 ਯੂਨੀਵਰਸਿਟੀਜ਼, ਲਗਭਗ 5300 ਯੂਨੀਵਰਸਿਟੀ ਆ ਤੇ ਉਹਨਾਂ ਦੇ ਵਿੱਚੋਂ 90% ਜਿਹੜੇ ਆ ਉਹ ਓਪਨ ਬੋਰਡ ਅਸੈਪਟ ਕਰਦੇ ਹੀ ਕਰਦੇ ਆ। ਸੋ ਤੁਹਾਡੇ ਕੋਲੇ ਆਪਸ਼ਨਸ ਬਹੁਤ ਵੱਧ ਜਾਂਦੇ। ਜੇ ਤੁਹਾਨੂੰ ਲੱਗਦਾ ਕਿ ਤੁਹਾਡੀ ਪ੍ਰੋਫਾਈਲ ਜਿਹੜੀ ਆ ਉਹ ਵੀਕ ਆ, ਤਾਂ ਤੁਸੀਂ USA ਦੇ ਵਿੱਚ ਅਪਲਾਈ ਕਰ ਸਕਦੇ ਹੋ। ਜੇ ਸਿਰਫ ਤੁਹਾਨੂੰ ਇਸ ਕਰਕੇ ਕਿਤੇ ਅਪਲਾਈ ਕਰਨ ਦਾ ਮੌਕਾ ਨਹੀਂ ਮਿਲਿਆ ਕਿ ਤੁਹਾਡੀ ਜਿਹੜੀ ਪਲੱਸ 2 ਜਾਂ ਬੈਚਲਰਸ ਆ ਉਹ ਜਾਂ ਤਾਂ ਓਪਨ ਤੋਂ ਜਾਂ ਫਿਰ ਡਿਸਟੈਂਸ ਤੋਂ ਆ। ਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਕਿ ਜਿਵੇਂ ਆਪਾਂ ਗੱਲ ਕਰਦੇ ਹਾਂ ਆਸਟ੍ਰੇਲੀਆ ਦੀ, ਤਾਂ ਆਸਟ੍ਰੇਲੀਆ ਦੇ ਵਿੱਚ ਇੱਕ ਰਿਕੁਆਇਰਮੈਂਟ ਤਾਂ ਨਹੀਂ ਹੁੰਦੀ, ਬਟ ਇੱਕ ਕ੍ਰਾਈਟੇਰੀਆ ਹੁੰਦਾ ਕਿ ਜੇ ਤੁਸੀਂ ਅਪਲਾਈ ਕਰਨਾ, ਇੱਕ ਵਧੀਆ ਪ੍ਰੋਗਰਾਮ ਲੈਣਾ, ਤਾਂ ਤੁਹਾਡੇ ਕੋਲੇ ਮੈਥ ਹੋਣਾ ਹੀ ਚਾਹੀਦਾ। ਤੁਹਾਡੇ ਕੋਲ ਜੇ ਸਰਟਨ ਪ੍ਰੋਗਰਾਮ ਤੁਸੀਂ ਚੂਜ਼ ਕਰਨਾ ਵਾ ਕਿਸੇ ਵੀ ਕੰਟਰੀ ਦੇ ਵਿੱਚ, be it Australia, Canada, New Zealand ਜਾਂ ਜਰਮਨੀ, ਜੇ ਤੁਸੀਂ ਇੱਕ ਫੀਲਡ ਦੇ ਵਿੱਚ ਜਾਣਾ ਚਾਹੁੰਦੇ ਹੋ, ਸਪੈਸੀਫਿਕ ਫੀਲਡ ਦੇ ਵਿੱਚ, ਤਾਂ ਤੁਹਾਡੇ ਕੋਲੇ ਮੈਥ ਦੀ ਰਿਕੁਆਇਰਮੈਂਟ ਰੱਖੀ ਜਾਂਦੀ ਹੈ। ਬਟ USA ਦੇ ਵਿੱਚ ਮੈਥ ਦੀ ਰਿਕੁਆਇਰਮੈਂਟ ਨਹੀਂ ਹੁੰਦੀ ਹੈਗੀ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, 3 ਸਾਲ ਦੀ ਬੈਚਲਰਸ ਵੀ ਅਸੈਪਟਡ ਹੁੰਦੀ ਹੈ ਤੇ ਬੈਚਲਰਸ ਡਿਗਰੀ ਜਿਹੜੀ ਆ, ਬੈਚਲਰ ਡਿਗਰੀ ਕਰਨ ਵਾਲਿਆਂ ਵਾਸਤੇ ਸਭ ਤੋਂ ਵੱਡੀ ਫਲੈਕਸੀਬਿਲਿਟੀ USA ਦੇ ਵਿੱਚ ਕੀ ਹੁੰਦੀ ਆ ਕਿ ਜੇ ਤੁਹਾਡੇ ਬੈਕਲੌਗ, ਬੈਕਲੌਗ ਕੀ ਹੁੰਦੇ ਆ? ਸਪਲੀਆਂ, ਯਾਨੀ ਜਿੰਨੇ ਵੀ ਤੁਸੀਂ ਸਬਜੈਕਟ ਫੇਲ ਕੀਤੇ, ਜੇ ਤੁਹਾਡੀਆਂ 12 ਸਪਲੀਆਂ ਨੇ, ਤੁਹਾਡੇ 12 ਜਾਂ 15 ਬੈਕਲੌਗ ਵੀ ਨੇ, ਤਾਂ ਵੀ ਤੁਹਾਨੂੰ USA ਦੀ ਇੱਕ ਸਰਕਾਰੀ ਯੂਨੀਵਰਸਿਟੀ ਮਿਲ ਸਕਦੀ ਹੈ ਜਿਸ ਦੇ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ। ਉਸ ਤੋਂ ਬਾਅਦ ਜੇ ਆਪਾਂ ਗੈਪ ਦੀ ਗੱਲ ਕਰੀਏ ਤਾਂ ਗੈਪ ਅਸੈਪਟਡ ਆ, 2 ਤੋਂ ਲੈ ਕੇ 5 ਸਾਲ ਦਾ ਗੈਪ ਆਰਾਮ ਨਾਲ ਅਸੈਪਟਡ ਆ। ਬਹੁਤ ਸਾਰੀਆਂ ਯੂਨੀਵਰਸਿਟੀਜ਼ ਇਦਾਂ ਦੀਆਂ ਵੀ ਨੇ ਕਿ ਜੇ ਤੁਸੀਂ ਉਹਨਾਂ ਨੂੰ ਆਪਦੀ SOP ਦੇ ਵਿੱਚ ਕਲੀਅਰ ਕਰ ਦਿੰਦੇ ਹੋ ਕਿ ਗੈਪ ਈਅਰਸ ਦੇ ਵਿੱਚ ਤੁਸੀਂ ਕੀ ਕੀਤਾ, ਤਾਂ ਤੁਹਾਡਾ ਉਹ ਵੀ ਗੈਪ ਜਿਹੜਾ ਵਾ ਉਹ ਜਸਟੀਫਾਈ ਹੋ ਸਕਦਾ ਵਾ। ਤਾਂ ਇੱਕ ਫੇਕ ਡਾਕੂਮੈਂਟਸ ਬਣਾਉਣ ਦਾ ਜਿਹੜਾ ਸਿਲਸਿਲਾ ਜਿਵੇਂ ਆਸਟ੍ਰੇਲੀਆ ਵਰਗੀ ਕੰਟਰੀ ਦੇ ਵਿੱਚ ਚੱਲਿਆ ਸੀ, ਜਿਹਦੇ ਕਰਕੇ ਠੱਗ ਏਜੰਟਾਂ ਨੇ ਬਹੁਤ ਸਾਰੇ ਬੱਚਿਆਂ ਤੋਂ ਲੱਖਾਂ ਰੁਪਏ ਲੁੱਟੇ ਤੇ ਫਿਰ ਆਸਟ੍ਰੇਲੀਆ ਦੇ ਜਿਹੜੇ ਬਹੁਤ ਹੀ ਪ੍ਰੀਮੀਅਮ ਕਾਲਜਸ ਜਾਂ ਪ੍ਰੀਮੀਅਮ ਯੂਨੀਵਰਸਿਟੀ ਸੀ, ਉਹਨਾਂ ਨੇ ਪੰਜਾਬ, ਹਰਿਆਣਾ, ਉੱਤਰਾਖੰਡ, ਯੂਪੀ ਦੇ ਬੱਚੇ ਜਿਹੜੇ ਉਹ ਲੈਣ ਤੋਂ ਮਤਲਬ ਮਨਾ ਵੀ ਕਰਤਾ। ਇਦਾਂ ਦੀ ਜਿਹੜੀ ਸਿਚੁਏਸ਼ਨ ਉਹ USA ਦੇ ਵਿੱਚ ਕਦੇ ਨਹੀਂ ਆਊਗੀ, ਕਿਉਂਕਿ USA ਦੀਆਂ ਯੂਨੀਵਰਸਿਟੀਜ਼ ਓਪਨਲੀ ਤੁਹਾਡਾ ਗੈਪ ਅਸੈਪਟਡ ਕਰਦੀਆਂ ਨੇ। ਕੈਨੇਡਾ ਵੀ ਕਰਦਾ ਤੇ USA ਵੀ ਕਰਦਾ। ਤੇ ਜੇ ਤੁਹਾਡਾ ਇੱਕ ਡ੍ਰੀਮ ਹੈ USA ਦੇ ਵਿੱਚ ਜਾ ਕੇ ਪੜ੍ਹਨ ਦਾ ਤੇ ਤੁਹਾਡਾ ਗੈਪ ਆ, ਤੁਹਾਨੂੰ ਸੋਚਣ ਦੀ ਲੋੜ ਨਹੀਂ ਹੈਗੀ, ਤੁਸੀਂ USA ਦੇ ਵਿੱਚ ਅਪਲਾਈ ਕਰ ਸਕਦੇ ਹੋ। ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਸਭ ਤੋਂ ਵੱਡੀ ਫਲੈਕਸੀਬਿਲਿਟੀ ਕਿ USA ਨੂੰ ਬੱਚੇ ਕਿਉਂ ਚੂਜ਼ ਕਰਦੇ ਆ। ਦੇਖੋ, ਕੈਨੇਡਾ ਦੇ ਵਿੱਚ ਤੁਸੀਂ ਫਾਈਲ ਅਪਲਾਈ ਕਰਦੇ ਹੋ, ਤੁਹਾਡੇ ਕੋਲ ਇੱਕ ਰਿਕੁਆਇਰਮੈਂਟ ਹੁੰਦੀ ਹੈ ਕਿ ਤੁਸੀਂ ਮਿਨੀਮਮ ਡਿਪੋਜ਼ਿਟ $2500 ਭਰੋ ਜਾਂ ਫਿਰ 1 ਸਾਲ ਦੀ ਫੀਸ ਭਰੋ। GIC ਭਰਨੀ ਪੈਂਦੀ ਆ ਜਾਂ ਫਿਰ GIC ਦੇ ਇਕੁਇਵਲੈਂਟ ਤੁਹਾਨੂੰ ਫੰਡ ਜਿਹੜੇ ਆ ਉਹ ਰਿਫਲੈਕਟ ਕਰਨੇ ਪੈਂਦੇ ਆ। ਪਿੱਛੇ SDS category ਚੱਲਦੀ ਹੁੰਦੀ ਸੀ ਤਾਂ SDS category ਦੇ ਵਿੱਚ ਇਹ ਰਿਕੁਆਇਰਮੈਂਟ ਹੁੰਦੀ ਸੀ ਕਿ 1 ਸਾਲ ਦੀ ਫੀਸ ਵੀ ਭਰਨੀ ਹੈ ਤੇ GIC ਵੀ ਡਿਪੋਜ਼ਿਟ ਕਰਾਉਣੀ ਹੈ। ਬਟ USA ਦੇ ਵਿੱਚ ਤੁਸੀਂ ਫੀਸ ਦੇਣੀ ਹੈ ਆਫਟਰ ਵੀਜ਼ਾ। ਤੁਸੀਂ ਫੀਸ ਜਿਹੜੀ ਹੈ, ਕਾਲਜ ਦੀ ਟਿਊਸ਼ਨ ਫੀਸ ਤੁਸੀਂ ਲੈਂਡ ਹੋਣ ਤੋਂ ਬਾਅਦ ਦੇਣੀ ਹੈ ਤੇ ਫਿਰ ਤੁਹਾਡਾ ਖਰਚਾ ਜਿਹੜਾ ਵਾ ਬਹੁਤ ਘਟ ਜਾਂਦਾ। ਤੁਹਾਡਾ ਜਿਹੜਾ ਰਿਸਕ ਫੈਕਟਰ ਆ, ਡਰ ਹੁੰਦਾ ਕਿ ਮੇਰੀ ਰਿਫਿਊਜ਼ਲ ਨਾ ਆ ਜੇ ਤੇ ਮੇਰਾ ਇੰਨਾ ਨੁਕਸਾਨ ਵੀ ਹੋ ਜੇ, ਤਾਂ ਉਹ ਤੁਹਾਡਾ ਜਿਹੜਾ ਰਿਸਕ ਫੈਕਟਰ ਆ ਉਹ USA ਦੇ ਵਿੱਚ ਆ ਕੇ ਬਿਲਕੁਲ ਹੀ ਖਤਮ ਹੋ ਜਾਂਦਾ, ਜਿਹਦੇ ਕਰਕੇ ਮੈਜੋਰਿਟੀ ਆਫ the students ਜਿਹੜੇ ਆ, ਸਾਊਥ ਦੇ ਵਿੱਚ ਮੈਂ ਗੱਲ ਕਰਾਂ ਖਾਸ ਕਰਕੇ, ਤਾਂ ਉਹ USA ਨੂੰ ਚੂਜ਼ ਕਰਦੇ ਆ। ਠੀਕ ਹੈ ਜੀ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, deposit paid before visa is refundable. Yes, ਜਦੋਂ ਤੁਸੀਂ ਆਫਰ ਅਪਲਾਈ ਕਰਦੇ ਹੋ, ਆਫਰ ਤੋਂ ਬਾਅਦ ਤੁਸੀਂ ਇੱਕ ਫੀਸ ਭਰਦੇ ਹੋ ਜਿਹਦੇ ਬੇਸ ਤੇ ਤੁਹਾਡਾ ਇੱਕ ਡਾਕੂਮੈਂਟ ਆਉਂਦਾ ਜਿਹਨੂੰ I-20 ਕਹਿੰਦੇ ਆ।
I-20 ਕੀ ਹੁੰਦਾ, ਮੈਂ ਤੁਹਾਨੂੰ ਅੱਗੇ ਪ੍ਰੋਸੈਸ ਦੇ ਵਿੱਚ ਸਮਝਾਉਂਗਾ। ਇਸ ਮੌਕੇ ਤੇ ਤੁਸੀਂ ਇਹ ਸਮਝ ਲਓ ਕਿ I-20 ਇੱਕ ਤਰ੍ਹਾਂ ਦੀ ਸੀਟ ਦੀ ਕਨਫਰਮੇਸ਼ਨ ਆ। ਤੁਸੀਂ $200 ਭਰਿਆ, ਠੀਕ ਹੈ ਜੀ, 150 ਭਰਤਾ, ਤਾਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਜੇ ਤੁਹਾਡਾ ਵੀਜ਼ਾ ਨਹੀਂ ਆਉਂਦਾ, ਤੁਹਾਨੂੰ ਇਹ ਸਾਰੇ ਪੈਸੇ ਜਿਹੜੇ ਆ ਉਹ ਰੀਫੰਡ ਹੋ ਸਕਦੇ ਆ। ਜੇ ਇਹ ਡਿਪੋਜ਼ਿਟ ਜਿਹੜਾ ਵਾ ਇਸ ਅਮਾਉਂਟ ਤੋਂ ਉੱਪਰ ਆ, $300 ਤੋਂ ਉੱਪਰ ਆ, ਫੇਰ ਇਹ ਰਿਫੰਡ ਨਹੀਂ ਹੋਊਗਾ। ਜੇ $300 ਤੋਂ ਘੱਟ ਆ ਤਾਂ ਬਹੁਤ ਸਾਰੀ ਯੂਨੀਵਰਸਿਟੀਜ਼ 250, $200 ਆਰਾਮ ਨਾਲ ਤੁਹਾਨੂੰ ਰੀਫੰਡ ਕਰਦੇ ਨੇ ਕਿ ਤੁਹਾਡਾ ਵੀਜ਼ਾ ਨਹੀਂ ਆਇਆ, ਲਓ ਜੀ ਤੁਹਾਡੇ ਡਾਲਰਸ ਤੁਹਾਨੂੰ ਰੀਫੰਡ ਕੀਤੇ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਜੇ ਸਟੇ ਬੈਕ ਵੀਜ਼ਾ ਦੀ, ਹੁਣ ਯੂਕੇ ਦੇ ਵਿੱਚ, ਕੈਨੇਡਾ ਦੇ ਵਿੱਚ ਦੇਖ ਲਈਏ ਤਾਂ ਹਰ ਕੰਟਰੀ ਦੇ ਵਿੱਚ ਤੁਸੀਂ ਇੱਕ ਸ਼ਬਦ ਸੁਣਦੇ ਹੋ, ਪੋਸਟ ਸਟੱਡੀ ਵਰਕ ਪਰਮਿਟ ਜਾਂ post graduation work permit. USA ਦੇ ਵਿੱਚ ਸਿਸਟਮ ਹੋਰ ਆ। USA ਦੇ ਵਿੱਚ ਤੁਹਾਨੂੰ ਸਟੇ ਬੈਕ ਵੀਜ਼ਾ ਮਿਲਦਾ ਵਾ ਮੈਕਸਿਮਮ 3 ਸਾਲ ਦਾ ਪੜ੍ਹਾਈ ਤੋਂ ਬਾਅਦ। ਪੜ੍ਹਾਈ ਜਿਵੇਂ ਬੈਚਲਰਸ ਦਾ ਤਾਂ ਮਿਨੀਮਮ 4 ਸਾਲ ਹੋਊਗੀ, ਮਾਸਟਰਸ ਦਾ ਤਾਂ ਸਾਲ ਜਾਂ 2 ਸਾਲ ਹੋਊਗੀ, ਤਾਂ ਸਾਲ ਦਾ ਸਟੇ ਬੈਕ ਵੀਜ਼ਾ ਤੁਹਾਨੂੰ ਇੱਥੋਂ ਹੀ ਮਿਲਦਾ ਵਾ। ਬਾਕੀ ਕੰਟਰੀਜ਼ ਦੇ ਵਿੱਚ ਜਾ ਕੇ ਤੁਸੀਂ ਸਟੱਡੀ ਪਰਮਿਟ ਪੂਰਾ ਕਰਨ ਤੋਂ ਬਾਅਦ ਆਪਦਾ ਪੋਸਟ ਸਟੱਡੀ ਵਰਕ ਅਪਲਾਈ ਕਰਦੇ ਹੋ, ਬਟ USA ਦੇ ਵਿੱਚ ਤੁਹਾਨੂੰ ਇੰਡੀਆ ਤੋਂ ਹੀ, if your visa is granted, ਤੁਹਾਡਾ ਵੀਜ਼ਾ ਆ ਜਾਂਦਾ, ਤਾਂ 1 ਸਾਲ ਦਾ ਸਟੇ ਬੈਕ ਵੀਜ਼ਾ ਤੁਹਾਨੂੰ ਇੱਥੋਂ ਹੀ ਮਿਲਦਾ। ਉਸ ਤੋਂ ਬਾਅਦ ਅੱਗੇ ਕਿਵੇਂ ਐਕਸਟੈਂਡ ਹੁੰਦਾ, ਕੀ ਅਗਲਾ ਪ੍ਰੋਸੈਸ ਆ ਤੇ ਉਹ ਵਰਕ ਪਰਮਿਟ ਹੁੰਦਾ ਜਾਂ ਕੁਝ ਹੋਰ ਹੁੰਦਾ, ਉਹ ਮੈਂ ਇੱਕ ਵੱਖਰੀ ਵੀਡੀਓ ਦੇ ਵਿੱਚ ਐਕਸਪਲੇਨ ਕਰੂੰਗਾ। ਅੱਜ ਦੇ ਇਸ ਵੀਡੀਓ ਦਾ ਟੌਪਿਕ ਸਿਰਫ ਤੇ ਸਿਰਫ ਤੁਹਾਨੂੰ USA ਦਾ ਪ੍ਰੋਸੈਸ ਕਲੀਅਰ ਕਰਨਾ ਤੇ ਐਡਮਿਸ਼ਨ ਰਿਕੁਆਇਰਮੈਂਟਸ ਕਲੀਅਰ ਕਰਨਾ ਵਾ। ਬਸ ਇਹ ਸਮਝ ਲਓ ਕਿ ਪੜ੍ਹਾਈ ਤੋਂ ਬਾਅਦ ਤੁਸੀਂ ਮੈਕਸਿਮਮ 3 ਸਾਲ ਤੱਕ USA ਦੇ ਵਿੱਚ ਸਟੇ ਬੈਕ ਕਰ ਸਕਦੇ ਹੋ। ਸਪਾਊਸ ਕੇਸ ਵੀ ਅਸੈਪਟਡ ਨੇ ਤੇ ਸਕਾਲਰਸ਼ਿਪਸ ਵੀ ਅਵੇਲੇਬਲ ਹੁੰਦੀਆਂ ਨੇ। ਇਹ ਦੋ ਜਿਹੜੇ ਆ ਉਹ ਇੱਕ ਪਰਕਸ ਆ, ਫਾਇਦੇ ਆ USA study visa apply ਕਰਨ ਦੇ। ਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ IELTS PTE ਕੀ ਰਿਕੁਆਇਰਮੈਂਟ ਹੈ, IELTS ਦੀ ਮੈਂ ਗੱਲ ਕਰਾਂ ਤਾਂ IELTS ਦੇ ਵਿੱਚ ਓਵਰਆਲ 5.5, ਨਾਟ ਲੈਸ ਦੈਨ 5, ਠੀਕ ਹੈ ਜੀ, ਇਹ ਵੀ ਅਸੈਪਟਡ ਨੇ, ਜਾਂ ਫਿਰ ਡਾਇਰੈਕਟ ਐਡਮਿਸ਼ਨ ਹੋ ਸਕਦੀ ਹੈ PTE। ਖਾਸ ਕਰਕੇ PTE ਨੂੰ ਲੈ ਕੇ USA ਦੀਆਂ ਯੂਨੀਵਰਸਿਟੀਜ਼ ਦੀ ਜਿਹੜੀ ਰਿਕੁਆਇਰਮੈਂਟ ਆ ਉਹ ਬਹੁਤ ਘੱਟ ਹੁੰਦੀ ਆ। ਐਂਡ ਜੇ ਫਿਰ ਆਪਾਂ ਗੱਲ ਕਰੀਏ PG ਦੀ, ਤਾਂ PG ਦਾ ਜਿਹੜਾ ਸਕੋਰ ਆ ਓਵਰਆਲ 6 ਚਾਹੀਦਾ, ਨਾਟ ਲੈਸ ਦੈਨ 5, ਤੇ direct admission with PTE 54, overall 54 ਤੇ ਵੀ ਤੁਸੀਂ ਕਿਸੇ ਯੂਨੀਵਰਸਿਟੀ ਦੇ ਵਿੱਚ ਅਪਲਾਈ ਕਰ ਸਕਦੇ ਹੋ। ਸੋ ਇਹ ਸਾਰਾ ਤੁਹਾਡਾ ਐਡਮਿਸ਼ਨ ਰਿਕੁਆਇਰਮੈਂਟ ਕਹਿ ਦਈਏ ਆਪਾਂ, ਇੱਕ ਪਾਰਟ ਆ ਕਿ ਤੁਸੀਂ ਕਿਹੜੇ-ਕਿਹੜੇ ਤੁਹਾਨੂੰ ਫਾਇਦੇ ਮਿਲਦੇ ਆ ਜੇ ਤੁਸੀਂ USA ਦੇ ਵਿੱਚ ਅਪਲਾਈ ਕਰਦੇ ਹੋ। ਹੁਣ ਆਉਂਦੇ ਆ ਡਾਕੂਮੈਂਟੇਸ਼ਨ ਤੇ, ਕਿਹੜੇ-ਕਿਹੜੇ ਡਾਕੂਮੈਂਟਸ ਤੁਹਾਨੂੰ ਚਾਹੀਦੇ ਆ। ਜੇ ਮੈਂ ਅੱਜ ਇਸ ਵੀਡੀਓ ਦੇ ਵਿੱਚ ਗੱਲ ਕਰਾਂ ਤਾਂ ਡਾਕੂਮੈਂਟੇਸ਼ਨ ਕੁਝ ਖਾਸ ਨਹੀਂ ਹੈਗੀ USA ਦੇ ਵਿੱਚ। ਬਹੁਤ ਵਾਰੀ ਬੱਚਿਆਂ ਨੂੰ ਇਹ ਕਨਫਿਊਜ਼ਨ ਹੁੰਦੀ ਹੈ ਕਿ ਸਰ ਵੀ ਡਾਕੂਮੈਂਟੇਸ਼ਨ ਕਿੱਥੋਂ ਲਿਆਵਾਂਗੇ ਇੰਨੀ। ਜਿਵੇਂ ਹੁਣ ਫੋਰ ਐਗਜ਼ਾਮਪਲ ਤੁਸੀਂ ਆਸਟ੍ਰੇਲੀਆ ਦੀ ਗੱਲ ਕਰਦੇ ਹੋ ਤਾਂ ਆਸਟ੍ਰੇਲੀਆ ਦੇ ਵਿੱਚ ਕਾਫੀ ਡਾਕੂਮੈਂਟੇਸ਼ਨ ਤੁਹਾਨੂੰ ਪ੍ਰਿਪੇਅਰ ਕਰਨੀ ਪੈਂਦੀ ਹੈ, 3 ਮਹੀਨੇ ਪੁਰਾਣੇ ਫੰਡਸ, ਠੀਕ ਹੈ, GT clear ਕਰਨ ਵਾਸਤੇ ਤੁਹਾਨੂੰ ਕਰਨੇ ਪੈਂਦੇ, ਬਟ USA ਦੇ ਵਿੱਚ ਇਦਾਂ ਦੀ ਕੋਈ ਚੀਜ਼ ਨਹੀਂ, ਨਾਰਮਲ ਡਾਕੂਮੈਂਟੇਸ਼ਨ ਰਿਕੁਆਇਰਡ ਆ।
ਜੇ ਮੈਂ ਗੱਲ ਕਰਾਂ ਅੰਡਰ ਗ੍ਰੈਜੂਏਟਸ ਦੀ, ਤਾਂ 9th ਤੋਂ ਲੈ ਕੇ 12th ਤੱਕ ਤੁਹਾਨੂੰ ਮਾਰਕ ਸ਼ੀਟਸ ਚਾਹੀਦੀਆਂ। ਕੋਸ਼ਿਸ਼ ਕਰੋ ਆਪਦਾ ਐਡਮਿਟ ਕਾਰਡ ਵੀ ਆਪਦੇ ਕੋਲ ਸਾਂਭ ਕੇ ਰੱਖੋ, ਉਹ ਵੀ ਰਿਕੁਆਇਰਡ ਆ। Passport is necessary. IELTS PTE ਕੀਤੀ ਆ, ਟਫਲ ਕੀਤੀ ਆ, ਉਹਦਾ ਸਕੋਰ ਕਾਰਡ ਚਾਹੀਦਾ ਤੁਹਾਨੂੰ, ਠੀਕ ਹੈ ਜੀ। ਜੇ ਤੁਸੀਂ ਕਿਸੇ ਵੀ ਐਡੀਸ਼ਨਲ ਐਕਸਟਰਾ ਆਰਡੀਨਰੀ ਐਗਜ਼ਾਮ ਦਿੱਤੇ ਹੋਏ ਆ, ਤਾਂ ਤੁਸੀਂ ਉਹ ਵੀ ਨਾਲ ਲਗਾ ਸਕਦੇ ਹੋ ਐਡੀਸ਼ਨਲ ਤੌਰ ਤੇ ਕਿ ਮੈਂ ਆਹ ਐਗਜ਼ਾਮ ਵੀ ਦੇ ਚੁੱਕਿਆ ਵਾਂ। ਪੀਜੀ ਦੀ ਗੱਲ ਕਰਾਂ, 10th to 12th mark sheets ਹੋ ਗਈਆਂ। ਬੈਚਲਰਸ ਦੀ ਸੈਮ ਵਾਈਜ਼ ਮਾਰਕ ਸ਼ੀਟਸ ਚਾਹੀਦੀਆਂ, ਡੀਐਮਸੀਜ਼ ਚਾਹੀਦੀਆਂ ਨੇ, ਠੀਕ ਹੈ ਜੀ। ਤੇ ਡਿਗਰੀ ਜਿਹੜੀ ਆ ਪ੍ਰੋਵੀਜ਼ਨਲ ਆ, ਬੋਨਾਫਾਈਡ ਆ, ਤੁਹਾਡਾ ਇੱਕ ਫਾਈਨਲ ਡਿਗਰੀ ਸਰਟੀਫਿਕੇਟ ਤੁਹਾਡੇ ਕੋਲ ਹੋਣਾ ਚਾਹੀਦਾ, ਠੀਕ ਹੈ। ਟਰਾਂਸਕ੍ਰਿਪਟ, ਬੈਚਲਰਸ ਟਰਾਂਸਕ੍ਰਿਪਟ ਤੁਹਾਡੇ ਕੋਲੇ ਹੋਣੀਆਂ ਚਾਹੀਦੀਆਂ ਨੇ। ਕੋਸ਼ਿਸ਼ ਕਰੋ ਪਹਿਲਾਂ ਤੋਂ ਹੀ ਐਡਵਾਂਸ ਪ੍ਰਿਪੇਅਰ ਕਰਕੇ ਚੱਲੋ, ਖਾਸ ਕਰਕੇ ਐਲਓਆਰਸ ਦੀ ਜੇ ਮੈਂ ਗੱਲ ਕਰਾਂ। ਤੇ ਉਸ ਤੋਂ ਬਾਅਦ ਤੁਹਾਡਾ ਬੈਕਲੌਗ ਸਰਟੀਫਿਕੇਟ, ਜੇ ਤੁਹਾਡਾ ਕੋਈ ਬੈਕਲੌਗ ਆ ਤਾਂ ਬੈਕਲੌਗ ਸਰਟੀਫਿਕੇਟ ਬਣਵਾ ਲਓ, ਜੇ ਨਹੀਂ ਹੈਗਾ ਤਾਂ ਨੋ ਬੈਕਲੌਗ ਸਰਟੀਫਿਕੇਟ ਵੀ ਆਪਦੇ ਕੋਲ ਬਣਵਾ ਕੇ ਰੱਖੋ, ਠੀਕ ਹੈ ਜੀ। ਤਾਂ ਇਹ ਆਲ ਪਾਸ ਫੇਲ ਦੀਆਂ ਸਾਰੀਆਂ ਇੱਕ ਕ੍ਰੋਨੋਲੋਜੀਕਲ ਆਰਡਰ ਦੇ ਵਿੱਚ, ਇੱਕ ਪੂਰੇ ਆਰਡਰ ਦੇ ਵਿੱਚ ਤੁਹਾਡੇ ਕੋਲੇ ਹੋਵੇ, ਤੁਸੀਂ ਕਿੰਨੇ ਐਗਜ਼ਾਮ ਦਿੱਤੇ ਸੀ, ਕਿੰਨੇ ਫੇਲ ਹੋਏ, ਕਿੰਨੇ ਪਾਸ ਕੀਤੇ, A to Z ਆਪਦੇ ਕੋਲ ਡਿਟੇਲ ਆਪਦੀ ਰੈਡੀ ਰੱਖੋ, ਠੀਕ ਹੈ ਜੀ। IELTS PTE score card, GRE, GMAT ਦੀ ਰਿਕੁਆਇਰਮੈਂਟ ਬਹੁਤ ਘੱਟ ਹੁੰਦੀ ਹੈ, ਮੋਸਟਲੀ ਇਹਦੀ ਲੋੜ ਨਹੀਂ ਪੈਂਦੀ, ਠੀਕ ਹੈ ਜੀ। ਤਾਂ ਦੋਵਾਂ ਵਾਸਤੇ ਇੱਕ ਰਿਕੁਆਇਰਮੈਂਟ ਜਿਹੜੀ ਆ ਉਹ ਸੇਮ ਆ। ਪਹਿਲੀ ਹੈਗੀ ਅਪਡੇਟਡ ਸੀਵੀ ਦੀ। ਆਪਦਾ ਇੱਕ ਸੀਵੀ ਬਣਾਓ, ਆਪਦਾ ਇੱਕ ਰਿਜ਼ਿਊਮ ਬਣਾਓ, ਠੀਕ ਹੈ। ਮੈਂ ਇੱਥੇ ਲਿਖ ਦਿੰਦਾ ਤੁਹਾਨੂੰ, ਠੀਕ ਹੈ ਜੀ। ਸੀਵੀ ਬਣਾਓ ਆਪਦਾ, ਤੁਸੀਂ ਕੀ ਕੀ ਕੀਤਾ, ਠੀਕ ਹੈ ਜੀ, ਕਿਹੜੀਆਂ ਕਿਹੜੀਆਂ ਲੈਂਗੁਏਜਸ ਤੁਹਾਨੂੰ ਆਉਂਦੀਆਂ ਨੇ। ਉਸ ਤੋਂ ਬਾਅਦ ਤੁਹਾਡੀ ਐਸਓਪੀ ਬਣਨੀ ਹੈ। ਕੋਸ਼ਿਸ਼ ਕਰੋ ਕਿ ਐਸਓਪੀ, ਜੇ ਤਾਂ ਕੰਸਲਟੈਂਟ ਤੋਂ ਫਾਈਲ ਲਵਾ ਰਹੇ ਹੋ ਤਾਂ ਕੰਸਲਟੈਂਟ ਚੈੱਕ ਕਰੋ ਕਿ ਖੁਦ ਲਿਖਦਾ ਵਾ ਜਾਂ AI tools use ਕਰਦਾ। ਅੱਜ ਦੇ ਟਾਈਮ ਦੇ ਵਿੱਚ ਚੈਟ GPT ਜਾਂ ਹੋਰ ਬਹੁਤ ਚੀਜ਼ਾਂ ਯੂਜ਼ ਹੋ ਰਹੀਆਂ ਨੇ, ਮਾੜੀ ਗੱਲ ਨਹੀਂ ਹੈਗੀ, ਪਰ ਉਹਦੇ ਵਿੱਚ ਤੁਹਾਡੀ ਇੱਕ ਨੈਚੁਰਲ ਟੋਨ ਹੋਣੀ ਚਾਹੀਦੀ ਹੈ ਤੇ ਤੁਹਾਨੂੰ ਵੀ ਪਤਾ ਹੋਵੇ ਤੁਹਾਡੀ ਐਸਓਪੀ 'ਚ ਕੀ ਲਿਖਿਆ। ਐਂਡ 99% ਜਦੋਂ ਤੁਸੀਂ AI use ਕਰਦੇ ਹੋ ਤਾਂ ਤੁਹਾਡੀ SOP decline ਹੋ ਜਾਂਦੀ ਹੈ। SOP ਤੁਹਾਨੂੰ ਖੁਦ ਹੀ ਲਿਖਣੀ ਪੈਂਦੀ ਹੈ USA ਦੇ ਵਿੱਚ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਜੇ ਗੱਲ ਆਪਾਂ ਕਰੀਏ, ਦੋ ਜਾਂ ਤਿੰਨ ਤੁਹਾਡੇ LORs ਚਾਹੀਦੇ। ਹੁਣ ਬਹੁਤ ਬੱਚਿਆਂ ਨੂੰ ਕਨਫਿਊਜ਼ਨ ਹੁੰਦੀ ਹੈ ਕਿ LORs ਕੀ ਹੁੰਦੇ ਆ। LOR ਦੀ ਰਾਜੇ ਫੁੱਲ ਫਾਰਮ ਹੁੰਦੀ ਹੈ ਲੈਟਰ ਆਫ ਰਿਕਮੈਂਡੇਸ਼ਨ। ਇਹ ਤੁਹਾਡੇ ਟੀਚਰਸ ਵੱਲੋਂ ਲਿਖੇ ਜਾਂਦੇ ਆ। ਜੇ ਤੁਸੀਂ ਪਲੱਸ 2 ਕੀਤੀ ਆ ਤਾਂ ਤੁਹਾਡੇ ਸਕੂਲ ਦੇ ਵਿੱਚ ਜਿਹੜੇ ਤੁਹਾਡੇ ਟੀਚਰ ਸੀਗੇ, ਕਲਾਸ ਟੀਚਰ ਸੀਗੇ, ਉਹਨਾਂ ਵੱਲੋਂ ਲਿਖਾਇਆ ਜਾ ਸਕਦਾ ਵਾ। ਉਹਦੇ ਫਾਰਮੈਟਸ ਅਸੀਂ ਤੁਹਾਨੂੰ ਦੇ ਸਕਦੇ ਹਾਂ ਕਿ ਕਿਵੇਂ ਤੁਸੀਂ ਲਿਖਾਉਣਾ ਵਾ। ਤੇ ਜੇ ਤੁਸੀਂ ਬੈਚਲਰਸ ਡਿਗਰੀ ਕਰ ਚੁੱਕੇ ਹੋ, ਤੁਹਾਡੇ ਪ੍ਰੋਫੈਸਰਸ ਜਿਹੜੇ ਆ ਉਹ ਤੁਹਾਨੂੰ ਲਿਖ ਕੇ ਦੇਣਗੇ। ਕਾਲਜਸ ਵਾਲੇ ਬੱਚਿਆਂ ਕੋਲੇ, ਜਿਨ੍ਹਾਂ ਨੇ ਬੈਚਲਰਸ ਡਿਗਰੀ ਕਰ ਲਈ ਆ ਜਾਂ ਇਸ ਤੋਂ ਵੀ ਹਾਇਰ ਸਟੱਡੀਜ਼ ਕੀਤੀ ਹੁੰਦੀ ਆ, ਉਹਨਾਂ ਕੋਲ ਹੁੰਦੇ ਆ ਇਹ ਮੋਸਟਲੀ ਅਵੇਲੇਬਲ। ਸਕੂਲ ਵਾਲੇ ਜਿਹੜੇ ਬੱਚੇ ਆ, ਜਿਹੜੇ ਹਾਈ ਸਕੂਲ ਪਾਸ ਆਊਟ ਨੇ, 12ਵੀਂ ਪਾਸ ਜਿਨ੍ਹਾਂ ਨੇ ਕੀਤੀ ਹੋਈ ਆ, ਤਾਂ ਉਹਨਾਂ ਨੂੰ ਇਹ ਬਣਵਾਉਣੇ ਪੈਂਦੇ ਨੇ। ਐਂਡ ਕਈ ਵਾਰੀ ਇਹਦੇ ਵਿੱਚ MOI ਦੀ ਰਿਕੁਆਇਰਮੈਂਟ ਵੀ ਆ ਜਾਂਦੀ ਹੈ, ਮੀਡੀਅਮ ਆਫ ਇਨਸਟਰਕਸ਼ਨ, ਕਿ ਤੁਹਾਡਾ ਮੀਡੀਅਮ ਆਫ ਇਨਸਟਰਕਸ਼ਨ ਕਿਹੜਾ ਸੀਗਾ, ਇੰਗਲਿਸ਼ ਦੇ ਵਿੱਚ ਸੀ, ਪੰਜਾਬੀ ਦੇ ਵਿੱਚ ਸੀ, ਹਿੰਦੀ ਦੇ ਵਿੱਚ ਸੀ। ਤੇ ਉਸ ਤੋਂ ਬਾਅਦ ਜੇ ਲਾਸਟ ਆਪਾਂ ਗੱਲ ਕਰੀਏ ਜੀ ਤੁਹਾਡੀ ਜੇ ਤੁਸੀਂ ਵਰਕ ਕਰਦੇ ਹੋ, ਜੌਬ ਕਰ ਰਹੇ ਹੋ, ਤਾਂ ਤੁਹਾਡਾ ਜੈਨੂਅਨ ਇੱਕ ਵਰਕ ਐਕਸਪੀਰੀਅੰਸ ਤੇ ਤੁਹਾਡਾ ਜੌਬ ਲੈਟਰ ਚਾਹੀਦਾ ਹੋਊਗਾ। ਤੇ ਜੇ ਤੁਸੀਂ ਜੌਬ ਚੇਂਜ ਕੀਤੀ ਆ, ਤਾਂ ਫਿਰ ਤੁਹਾਡਾ ਉਹ ਸਾਰੇ ਡਾਕੂਮੈਂਟ ਜਿਹੜੇ ਆ ਵੀ ਇਸ ਜੌਬ ਤੋਂ ਬਾਅਦ ਮੈਂ ਇਸ ਜੌਬ ਕੀਤੀ, ਉਹ ਸਾਰੇ ਤੁਹਾਡੇ ਸੀਵੀ ਦੇ ਵਿੱਚ ਅਪਡੇਟਡ ਹੋਣੇ ਚਾਹੀਦੇ ਆ। ਤਾਂ ਇਹ ਸਾਰੀ ਡਾਕੂਮੈਂਟੇਸ਼ਨ ਦੀ ਲਿਸਟ ਆ ਜਿਹੜੇ ਤੁਸੀਂ ਆਪਦੇ ਗੈਦਰ ਕਰਨੇ ਨੇ, ਆਪਦੇ ਕੋਲੇ ਰੱਖਣੇ ਨੇ, ਅਰੇਂਜ ਕਰਨੇ ਨੇ ਜਦੋਂ ਤੁਸੀਂ ਆਪਦੀ USA ਦੀ ਫਾਈਲ ਜਿਹੜੀ ਉਹ ਸਟਾਰਟ ਕਰਨੀ ਹੈ। ਜਦੋਂ ਤੁਸੀਂ ਆਪਦੀ ਯੂਨੀਵਰਸਿਟੀ ਦੇ ਆਪਸ਼ਨ ਸਿਲੈਕਟ ਕਰ ਲਏ, ਇਹਨਾਂ ਸਾਰੇ ਡਾਕੂਮੈਂਟਸ ਦੇ ਵਿੱਚੋਂ ਹੀ ਤੁਹਾਨੂੰ ਯੂਨੀਵਰਸਿਟੀਜ਼ ਵੱਲੋਂ ਪੁੱਛਿਆ ਜਾਊਗਾ ਕਿ ਆਹ ਡਾਕੂਮੈਂਟ ਤੁਸੀਂ ਸਾਨੂੰ ਸਬਮਿਟ ਕਰਾਉਣੇ ਆ। ਉਸ ਤੋਂ ਬਾਅਦ ਜੀ ਆਪਾਂ ਜੀ ਗੱਲ ਕਰੀਏ ਪ੍ਰੋਸੈਸ ਕੀ ਆ, ਠੀਕ ਹੈ ਜੀ। ਤਾਂ ਪ੍ਰੋਸੈਸ ਕੀ ਹੈ? ਜਦੋਂ ਡਾਕੂਮੈਂਟੇਸ਼ਨ ਤੁਹਾਡੀ ਹੋ ਗਈ, ਉਸ ਤੋਂ ਬਾਅਦ ਤੁਸੀਂ ਆਪਦੀ ਆਫਰ ਅਪਲਾਈ ਕਰਨੀ ਹੈ ਜੀ, ਠੀਕ ਹੈ। ਬਹੁਤ ਸਾਰੀਆਂ ਯੂਨੀਵਰਸਿਟੀਆਂ ਜਿਹੜੀਆਂ ਨੇ ਉਹ ਫ੍ਰੀ ਆਫਰ ਦੇ ਦਿੰਦੀਆਂ ਨੇ, ਠੀਕ ਹੈ, ਵੇਵਰ ਕਰ ਦਿੰਦੀਆਂ ਨੇ, ਜਾਂ ਕਈ ਵਾਰੀ 10-20 ਡਾਲਰ ਤੋਂ ਲੈ ਕੇ ਜਿੰਨੀ ਜਿੰਨੀ ਇੱਕ ਯੂਨੀਵਰਸਿਟੀ ਦੀ ਆਫਰ ਲੈਟਰ ਫੀਸ ਆ, ਤੁਸੀਂ ਪੇ ਕਰਕੇ ਆਫਰ ਲੈਟਰ ਅਪਲਾਈ ਕਰ ਸਕਦੇ ਹੋ, ਠੀਕ ਹੈ ਜੀ। ਡਾਕੂਮੈਂਟਸ ਬਾਰੇ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਉਹਦੇ ਡਾਕੂਮੈਂਟਸ ਪ੍ਰਿਪੇਅਰ ਕਰਕੇ ਰੱਖੋ, ਉਹ ਡਾਕੂਮੈਂਟਸ ਤੁਸੀਂ ਪੂਰੇ ਕਰਤੇ, ਜਿਵੇਂ ਜਿਵੇਂ ਰਿਕੁਆਇਰਮੈਂਟਸ ਆਉਂਦੀਆਂ ਨੇ ਤੁਹਾਡਾ ਕੰਸਲਟੈਂਟ ਤੁਹਾਨੂੰ ਗਾਈਡ ਕਰਦਾ ਰਹੂਗਾ ਕਿ ਹੁਣ ਆਹ ਡਾਕੂਮੈਂਟ ਦੀ ਲੋੜ ਆ, ਆਹ ਡਾਕੂਮੈਂਟ ਦੀ ਲੋੜ ਆ, ਉਹ ਪੂਰੇ ਕਰਤੇ। ਉਸ ਤੋਂ ਬਾਅਦ ਤੁਹਾਡੀ ਆਫਰ ਲੈਟਰ ਰਿਸੀਵ ਹੋਈ। ਇਹਦੇ ਵਿੱਚ ਹੁਣ ਦੋ ਚੀਜ਼ਾਂ ਹੁੰਦੀਆਂ ਨੇ, ਇੱਕ ਕੰਡੀਸ਼ਨਲ ਹੁੰਦੀ ਹੈ, ਇੱਕ ਅਨਕੰਡੀਸ਼ਨਲ ਹੁੰਦੀ ਹੈ। ਕੰਡੀਸ਼ਨਲ ਕੀ ਹੁੰਦੀ ਆ? ਮੰਨ ਲਓ ਤੁਹਾਡੀ ਕੋਈ ਰਿਕੁਆਇਰਮੈਂਟ ਪੂਰੀ ਨਹੀਂ, ਮੰਨ ਲਓ ਫਾਈਨੈਂਸ਼ੀਅਲ ਦੀ ਨਹੀਂ ਪੂਰੀ ਜਾਂ ਤੁਹਾਡਾ ਕੋਈ ਸਰਟੀਫਿਕੇਟ ਮਿਸਿੰਗ ਆ, ਇਹ ਕਿਸੇ ਵੀ ਚੀਜ਼ ਨੂੰ ਲੈ ਕੇ ਹੋ ਸਕਦੀ ਆ। ਤਾਂ ਤੁਹਾਨੂੰ ਕੰਡੀਸ਼ਨਲ ਜੇ ਦਿੱਤੀ ਗਈ ਆ, ਤਾਂ ਤੁਹਾਨੂੰ ਉਹ ਕੰਡੀਸ਼ਨ ਪੂਰੀ ਕਰਨ ਤੋਂ ਬਾਅਦ ਤੁਹਾਨੂੰ ਕਾਲਜ ਜਿਹੜਾ ਵਾ ਉਹ I-20 issue ਕਰੂਗਾ। ਅਨਕੰਡੀਸ਼ਨਲ ਦਾ ਮਤਲਬ ਹੁੰਦਾ ਕਿ ਤੁਹਾਡੀਆਂ ਸਾਰੀਆਂ ਰਿਕੁਆਇਰਮੈਂਟਸ ਪੂਰੀਆਂ ਹੋ ਚੁੱਕੀਆਂ। ਬਟ ਜੇ ਆਪਾਂ ਅੱਜ ਦੇ ਟਾਈਮ ਦੇ ਵਿੱਚ ਗੱਲ ਕਰੀਏ ਤਾਂ ਹਰ ਇੱਕ ਯੂਨੀਵਰਸਿਟੀ ਕੋਸ਼ਿਸ਼ ਕਰਦੀ ਹੈ ਕਿ ਤੁਹਾਨੂੰ ਅਨਕੰਡੀਸ਼ਨਲ ਆਫਰ ਹੀ ਦਿੱਤੀ ਜਾਵੇ, ਠੀਕ ਹੈ ਜੀ, ਕਿਉਂਕਿ ਰਿਕੁਆਇਰਮੈਂਟਸ ਉਹ ਕੋਸ਼ਿਸ਼ ਕਰਾਉਂਦੇ ਆ ਕਿ ਪਹਿਲਾਂ ਹੀ ਪੂਰੀਆਂ ਕਰਾ ਲਓ। ਤਾਂ ਜਦੋਂ ਤੁਹਾਡੀ ਆਫਰ ਆ ਗਈ, ਉਸ ਤੋਂ ਬਾਅਦ ਤੁਸੀਂ ਕੀ ਕਰਨਾ ਵਾ? ਬੜਾ ਇੰਪੋਰਟੈਂਟ ਸਟੈਪ ਆ। ਤੁਸੀਂ ਆਪਦੇ ਫਾਈਨੈਂਸ਼ੀਅਲਸ ਤਿਆਰ ਕਰਨੇ ਆ। ਫਾਈਨੈਂਸ਼ੀਅਲਸ ਕਿਵੇਂ ਤਿਆਰ ਕਰਨੇ ਆ? ਫੰਡ ਕਿੰਨੇ ਚਾਹੀਦੇ ਆ USA ਦੇ ਵਿੱਚ? ਬਹੁਤ ਵੱਡਾ ਕੁਐਸਚਨ ਆ ਤੇ ਬਹੁਤ ਬੱਚਿਆਂ ਦੀ ਇੱਥੇ ਲੁੱਟ ਹੁੰਦੀ ਆ, ਕਿਉਂਕਿ ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਸਾਨੂੰ ਕਿੰਨੇ ਫੰਡਸ ਚਾਹੀਦੇ ਆ। ਏਜੰਟ ਵੱਲੋਂ ਜਿੰਨੀ ਰਿਕੁਆਇਰਮੈਂਟ ਹੁੰਦੀ ਆ, ਉਹਦੇ ਤੋਂ ਲਗਭਗ 10-20 ਲੱਖ ਹੋਰ ਵੀ ਦੱਸਿਆ ਜਾ ਸਕਦਾ। ਤੁਸੀਂ ਫੰਡਸ ਕਿਵੇਂ ਕੈਲਕੂਲੇਟ ਕਰਨੇ ਆ? ਫੰਡਸ ਤੁਸੀਂ ਕੈਲਕੂਲੇਟ ਇਵੇਂ ਕਰਨੇ ਆ, ਪਹਿਲਾਂ ਤਾਂ ਆਪਦੀ 1 ਸਾਲ ਦੀ ਜਿਹੜੀ ਫੀਸ ਆ ਉਹ ਦੇਖੋ ਤੁਹਾਡੀ ਆਫਰ ਲੈਟਰ ਤੇ ਕਿੰਨੀ ਆਈ ਆ, 1 ਈਅਰ ਟਿਊਸ਼ਨ ਫੀਸ ਕਿੰਨੀ ਆਈ ਆ। ਉਸ ਤੋਂ ਬਾਅਦ ਦੇਖੋ ਕਿ 1 ਸਾਲ ਦੀ ਲਿਵਿੰਗ ਕਾਸਟ ਕਿੰਨੀ ਆ, ਠੀਕ ਹੈ। ਇਹ ਤੁਹਾਨੂੰ ਸਾਰੇ ਫਿਗਰਸ ਆਨਲਾਈਨ ਮਿਲ ਜਾਣਗੇ। ਲਿਵਿੰਗ ਕਾਸਟ ਹੋ ਗਈ। ਕੈਨੇਡਾ ਦੇ ਵਿੱਚ ਤੁਸੀਂ GIC ਭਰਦੇ ਆ ਇਕੁਇਵਲੈਂਟ ਟੂ ਲਿਵਿੰਗ ਕਾਸਟ।
Canada ਦੀ ਗਵਰਨਮੈਂਟ ਕਹਿੰਦੀ ਹੈ ਕਿ ਜੇ ਇੰਟਰਨੈਸ਼ਨਲ ਸਟੂਡੈਂਟ ਸਾਡੇ ਦੇਸ਼ ਦੇ ਵਿੱਚ ਆ ਕੇ ਪੜ੍ਹਦਾ ਤਾਂ ਉਹਨੂੰ ਸਾਲ ਦੀ ਉਹਦੀ ਜਿਹੜੀ ਲਿਵਿੰਗ ਕਾਸਟ ਆ, ਉਹ ਕਿੰਨੀ ਆ? $20,635। ਤਾਂ ਘੱਟੋ ਘੱਟ GIC ਇੰਨੀ ਭਰਨੀ ਪਊਗੀ। Same goes for any country. ਤੁਸੀਂ ਦੇਖੋ, ਆਨਲਾਈਨ ਸਰਚ ਕਰੋ, ਸਰਵੇਸ ਪੜੋ ਕਿ ਕਿੰਨੀ ਲਿਵਿੰਗ ਕਾਸਟ ਆ। ਇਹ ਅਪਡੇਟ ਹੁੰਦੀ ਰਹਿੰਦੀ ਆ, ਗਵਰਨਮੈਂਟਸ ਅਪਡੇਟ ਕਰਦੀਆਂ ਰਹਿੰਦੀਆਂ ਨੇ। ਫੀਸ ਹੋ ਗਈ, ਲਿਵਿੰਗ ਕਾਸਟ ਹੋ ਗਈ, ਪਲੱਸ ਤੁਹਾਡੇ ਮਿਸਲੇਨੀਅਸ ਐਕਸਪੈਂਸਸ ਹੋ ਗਏ। ਮਿਸਲੇਨੀਅਸ ਐਕਸਪੈਂਸਸ ਕੀ ਹੁੰਦੇ ਆ? ਠੀਕ ਹੈ, ਮੰਨ ਲਓ ਤੁਹਾਡੀ ਯੂਨੀਵਰਸਿਟੀ ਨੇ ਤੁਹਾਨੂੰ ਬੁੱਕ ਦੀ ਫੀਸ ਲਾਈ ਆ, ਠੀਕ ਹੈ, ਤੁਹਾਨੂੰ ਕੋਈ ਆਨਲਾਈਨ ਫੀਸ ਲਾਤੀ, ਮੈਡੀਕਲ ਇੰਸ਼ੋਰੈਂਸ ਲਾਤਾ, ਇਹ ਸਾਰੇ ਮਿਸਲੇਨੀਅਸ ਐਕਸਪੈਂਸ ਹੁੰਦੇ ਆ। ਇਹ ਵੀ ਤੁਹਾਡੀ ਆਫਰ ਤੇ ਮੈਂਸ਼ਨ ਹੁੰਦੇ ਆ, ਤੁਹਾਡਾ ਕੰਸਲਟੈਂਟ ਤੁਹਾਨੂੰ ਚੰਗੀ ਤਰ੍ਹਾਂ ਦੱਸ ਸਕਦਾ। ਤੁਹਾਡਾ ਫਰਜ਼ ਆ ਪੁੱਛਣਾ। ਤਿੰਨੇ ਚੀਜ਼ਾਂ ਦਾ ਜੋ ਟੋਟਲ ਆਊਗਾ, ਮੰਨ ਲਓ ਇਹਨਾਂ ਸਾਰਿਆਂ ਦਾ ਟੋਟਲ ਆ ਗਿਆ ਲਗਭਗ $50,000 USD, ਠੀਕ ਹੈ, ਤਾਂ ਇਹਨੂੰ INR ਦੇ ਵਿੱਚ ਕਨਵਰਟ ਕਰੋ, ਇੰਡੀਅਨ ਰੁਪੀਸ ਦੇ ਵਿੱਚ, ਤਾਂ ਜਿੰਨਾ ਆਨਸਰ ਆਊਗਾ ਤੁਹਾਡਾ, ਤੁਹਾਨੂੰ ਉਨੇ ਫੰਡ ਚਾਹੀਦੇ ਆ, ਨਾ ਉਹਦੇ ਤੋਂ ਘੱਟ ਤੇ ਨਾ ਉਹਦੇ ਤੋਂ ਵੱਧ। ਠੀਕ ਹੈ ਜੀ। ਹੁਣ ਉਹ ਫੰਡਸ ਜਿਹੜੇ ਆ, ਉਹ ਤੁਸੀਂ ਸ਼ੋਅ ਕਿਵੇਂ ਕਰਨੇ ਆ? Listen to me very carefully. ਮੈਂ ਚਾਹੁੰਦਾ ਕਿ ਇਸ ਵੀਡੀਓ ਦੇ ਦੇਖਣ ਤੋਂ ਬਾਅਦ ਤੁਹਾਨੂੰ ਕੋਈ ਵੀ ਡਾਊਟ ਨਾ ਰਵੇ ਜਦੋਂ ਤੁਸੀਂ ਆਪਦੀ F1 visa application ਕਰਨੀ ਹੈ। ਦੇਖੋ, ਜਦੋਂ ਤੁਸੀਂ ਫਾਈਨੈਂਸ਼ੀਅਲਸ ਫਿਗਰ ਆਊਟ ਕਰ ਲਏ, ਫਾਈਨੈਂਸ਼ੀਅਲਸ ਹੁਣ ਤੁਸੀਂ ਕਿਵੇਂ ਕਰਨੇ ਆ? ਕੋਸ਼ਿਸ਼ ਕਰੋ ਕਿ ਆਪਦੇ ਪੇਰੈਂਟਸ ਦੇ ਖਾਤੇ ਦੇ ਵਿੱਚ ਸ਼ੋਅ ਕਰੋ, parents only, only parents. Third party funds ਵੀ ਚੱਲਦੇ ਆ, ਪਰ ਦੋਸਤੋ, ਅਸੀਂ USA ਦੇ ਵਿੱਚ ਕੁਝ ਜ਼ਿਆਦਾ ਹੀ ਮਸ਼ਹੂਰ ਆ, ਖਾਸ ਕਰਕੇ ਪੰਜਾਬੀ ਤਾਂ ਬਾਹਲੇ ਮਸ਼ਹੂਰ ਆ USA ਦੇ ਵਿੱਚ ਇਹਨਾਂ ਕੰਮਾਂ ਦਾ ਕਰਕੇ। ਫੰਡ ਜਾਅਲੀ ਹੋ ਗਏ, ਡਿਗਰੀਆਂ ਜਾਅਲੀ ਹੋ ਗਈਆਂ ਤੇ ਡੋਂਕੀ, ਇਹ ਤਿੰਨ ਚੀਜ਼ਾਂ ਸਾਡੇ ਨਾਲ ਜੋੜੀਆਂ ਜਾਂਦੀਆਂ ਨੇ। ਤਾਂ ਪੇਰੈਂਟਸ ਦੇ ਅਕਾਊਂਟ ਦੇ ਵਿੱਚ ਜਾਂ ਉਹਨਾਂ ਦੇ ਅਕਾਊਂਟਾਂ ਦੇ ਵਿੱਚ, ਇੱਕ ਜਾਂ ਦੋ ਅਕਾਊਂਟਸ ਦੇ ਵਿੱਚ ਜਦੋਂ ਤੁਸੀਂ ਫੰਡ ਸ਼ੋਅ ਕਰੋਗੇ ਤਾਂ ਇੱਕ ਜੈਨੂਇਨਿਟੀ ਆਉਂਦੀ ਆ ਕਿ ਨਹੀਂ, ਬੱਚੇ ਦੇ ਪੇਰੈਂਟਸ ਉਹਨੂੰ ਸਪੋਰਟ ਕਰਦੇ ਪਏ ਆ, ਨਾ ਕਿ ਤਾਇਆ, ਚਾਚਾ, ਮਾਮਾ, ਭੂਆ, ਫੁੱਫੜ, ਐਨੀਬਡੀ ਐਲਸ। ਠੀਕ ਹੈ ਜੀ। ਤਾਂ ਬਹੁਤ ਵਾਰੀ ਕੁਐਸਚਨਸ ਇਦਾਂ ਵੀ ਆਉਂਦੇ ਸਾਨੂੰ ਕਿ USA ਦੇ ਵਿੱਚ ਕੋਈ ਅੰਕਲ ਬੈਠਾ, ਉਹ ਕਹਿੰਦਾ ਜੀ ਮੈਂ ਇਹਦੀ ਫੰਡਿੰਗ ਸ਼ੋਅ ਕਰ ਦੂੰਗਾ। ਅੰਕਲ ਜੀ, ਤੁਸੀਂ ਸ਼ੋਅ ਤਾਂ ਕਰ ਦੋਗੇ, ਪਰ ਬੱਚੇ ਨੂੰ ਜੇ ਵੀਜ਼ਾ ਆਫੀਸਰ ਨੇ ਪੁੱਛ ਲਿਆ ਕਿ ਤੁਹਾਡਾ ਇਹ ਅੰਕਲ ਇੰਨਾ ਡਿਸਟੈਂਟ ਰਿਲੇਟਿਵ ਆ, ਇਹੀ ਤੁਹਾਨੂੰ ਕਿਉਂ ਕਰਦਾ ਪਿਆ, ਤਾਂ ਬੱਚੇ ਨੂੰ ਉੱਥੇ ਕੁਝ ਆਨਸਰ ਨਾ ਆਇਆ ਤਾਂ ਫਿਰ ਕੀ ਹੋਊਗਾ? ਬੱਚਾ ਵਾਪਸ ਘਰੇ ਆਊਗਾ ਰਿਫਿਊਜ਼ਲ ਲੈ ਕੇ। ਸੋ ਕੋਸ਼ਿਸ਼ ਕਰੋ ਕਿ ਪੇਰੈਂਟਸ ਦੇ ਅਕਾਊਂਟ ਦੇ ਵਿੱਚ ਹੀ ਫੰਡਿੰਗ ਰਿਫਲੈਕਟ ਕਰੋ, ਅਦਰਵਾਈਜ਼ ਨਾ ਕਰੋ। ਸਾਡਾ ਇਹ ਤੁਹਾਨੂੰ ਇੱਕ ਬਹੁਤ ਵਧੀਆ ਸੁਜੈਸ਼ਨ ਆ। ਕਿਹੜੇ ਕਿਹੜੇ ਫੰਡਸ ਐਕਸੈਪਟ ਹੁੰਦੇ ਆ? ਸੇਵਿੰਗਸ ਹੁੰਦੀ ਆ, FD ਹੁੰਦੀ ਆ ਜਾਂ ਐਜੂਕੇਸ਼ਨ ਲੋਨ ਸੈਂਕਸ਼ਨ ਲੈਟਰ ਹੁੰਦਾ। ਇਹ ਤੁਸੀਂ ਦੋ ਵਾਰੀ ਅਰੇਂਜ ਕਰਨੇ ਆ ਡਾਕੂਮੈਂਟ। ਪਹਿਲੀ ਵਾਰੀ ਜਦੋਂ ਤੁਸੀਂ ਯੂਨੀਵਰਸਿਟੀ ਅਪਲਾਈ ਕਰੋਗੇ, ਯੂਨੀਵਰਸਿਟੀ ਨੂੰ ਵੀ ਫੰਡਿੰਗ ਸੇਮ ਚਾਹੀਦੀ ਆ, ਇੱਕ ਸਾਲ ਦੀ ਫੀਸ, ਇੱਕ ਸਾਲ ਦਾ ਲਿਵਿੰਗ ਕਾਸਟ ਤੇ ਮਿਸਲੇਨੀਅਸ ਐਕਸਪੈਂਸਸ। ਤੇ ਦੂਜੀ ਵਾਰੀ ਤੁਹਾਨੂੰ ਚਾਹੀਦੇ ਆ ਜਦੋਂ ਤੁਸੀਂ ਆਪਦੀ ਇੰਟਰਵਿਊ ਦੇਣ ਜਾਣਾ। USA ਦੇ ਵਿੱਚ ਇੱਕ ਦਿਨ ਪੁਰਾਣੇ ਫੰਡ ਚੱਲ ਸਕਦੇ ਆ। ਸਭ ਤੋਂ ਵੱਡੀ ਰਿਲੈਕਸੇਸ਼ਨ USA ਦੇ ਵਿੱਚ ਇਹ ਆ, ਤੁਹਾਨੂੰ ਮਹੀਨਾ ਪੁਰਾਣੇ, ਹਫਤਾ ਪੁਰਾਣੇ ਵੀ ਨਹੀਂ ਚਾਹੀਦੇ, 2 ਦਿਨ ਪੁਰਾਣੇ ਵੀ ਨਹੀਂ ਚਾਹੀਦੇ, ਇੱਕ ਦਿਨ ਪੁਰਾਣੇ ਫੰਡ ਦੇ ਦਿਓ, ਬਟ ਦਿਓ ਜੈਨੂਅਨ ਦਿਓ, ਬੋਨਾਫਾਈਡ, ਐਂਡ ਕੋਸ਼ਿਸ਼ ਕਰੋ ਕਿ ਇੰਟਰਵਿਊ ਤੋਂ ਪਹਿਲਾਂ ਆਪਦੇ ਪੇਰੈਂਟਸ ਦੇ ਅਕਾਊਂਟ ਦੇ ਵਿੱਚ ਫੰਡਿੰਗ ਰਿਫਲੈਕਟ ਕਰ ਦਿਓ ਤੇ ਉਹਨੂੰ ਉਸ ਤੋਂ ਬਾਅਦ ਕਢਾਓ ਜਦੋਂ ਤੁਹਾਡੀ ਇੰਟਰਵਿਊ ਓਵਰ ਹੋ ਜਾਂਦੀ ਆ।
ਸੋ that ਜੇ ਉਹ ਵੈਰੀਫਾਈ ਵੀ ਕਰਨ ਮੌਕੇ ਤੇ ਬੈਠ ਕੇ, ਐਂਡ ਵੈਰੀਫਿਕੇਸ਼ਨਸ ਹੁੰਦੀਆਂ ਨੇ, ਖਾਸ ਕਰਕੇ ਪੰਜਾਬੀ ਬੱਚਿਆਂ ਦੀਆਂ ਹੁੰਦੀਆਂ ਨੇ। ਮੈਂ ਸੰਸਥਾ ਦਾ ਨਾਮ ਨਹੀਂ ਲੈਂਦਾ, ਤਾਂ ਉਹ ਸੰਸਥਾ ਦਾ ਕਰਕੇ ਬਹੁਤ ਬੱਚਿਆਂ ਦੇ ਪਿੱਛੇ ਪਰਚੇ ਵੀ ਹੋਏ ਆ। ਤਾਂ ਉਹਦਾ ਰੀਜ਼ਨ ਇਹੀ ਸੀ ਕਿ ਫੰਡਿੰਗ ਜਿਹੜੀ ਆ ਉਹ ਜਾਅਲੀ ਸੀ। ਵੈਰੀਫਿਕੇਸ਼ਨ ਕਰਨ, ਤੁਹਾਡੇ ਅਕਾਊਂਟਾਂ ਦੇ ਵਿੱਚ ਬੈਲੈਂਸ ਬੋਲਦਾ ਹੋਵੇ, ਚਾਹੇ ਉਹ ਸੇਵਿੰਗਸ ਆ, FD ਆ ਜਾਂ ਲੋਨ ਲੈਟਰ ਆ। ਇੱਕ ਦਿਨ ਪੁਰਾਣੇ ਫੰਡ ਚੱਲ ਸਕਦੇ ਆ। ਬੈਲੈਂਸ ਸਰਟੀਫਿਕੇਟ ਰਿਕੁਆਇਰਡ ਹੋਊਗਾ, ਬੈਂਕ ਸਟੇਟਮੈਂਟ ਦੀ ਲੋੜ ਨਹੀਂ ਹੁੰਦੀ। ਪਰ ਜੇ ਵੀਜ਼ਾ ਆਫੀਸਰ ਨੇ ਤੁਹਾਨੂੰ ਇੰਟਰਵਿਊ ਦੇ ਵਿੱਚ ਪੁੱਛ ਲਿਆ ਵੀ ਸਟੇਟਮੈਂਟ ਲਿਆਓ, ਤਾਂ ਤੁਸੀਂ ਮੌਕੇ ਤੇ ਕਹਿ ਸਕਦੇ ਹੋ, "Currently I don't have the document, but visa officer, I request you to provide me your email address. I will send you as soon as possible as I reach my hometown." ਮੈਂ ਜਿਵੇਂ ਹੀ ਘਰੇ ਪਹੁੰਚਿਆ, ਮੈਂ ਤੁਹਾਨੂੰ ਤੁਹਾਡੀ ਈਮੇਲ ਆਈਡੀ ਤੇ ਡਾਕੂਮੈਂਟ। ਉਹ ਸਿਰਫ ਚੈੱਕ ਕਰਦੇ ਆ ਕਿ ਇਹਦਾ ਪ੍ਰੈਜ਼ੈਂਸ ਆਫ ਮਾਈਂਡ ਹੈਗਾ ਕਿ ਨਹੀਂ ਹੈਗਾ, ਠੀਕ ਹੈ? ਤਾਂ ਉੱਥੇ ਹੁਣ ਜੇ ਕੋਈ ਬੱਚਾ ਜਿਹਨੇ ਤਿਆਰੀ ਨਹੀਂ ਕੀਤੀ ਹੈ, ਜਿਹਦਾ ਡਾਕੂਮੈਂਟਸ ਵੇਖੋ ਅਬ ਅਬ ਕਰਨ ਲੱਗ ਗਿਆ, ਉਹਨੂੰ ਪਤਾ ਲੱਗਿਆ, ਉਹ ਟਾਈਮ ਵੇਸਟ ਨਹੀਂ ਕਰਨਾ ਚਾਹੁੰਦੇ, ਉਹ ਸਿਰਫ ਤੁਹਾਡੇ ਤੇ 2 ਮਿੰਟ ਲਾਉਣਾ ਚਾਹੁੰਦੇ ਆ। ਐਂਡ ਉਹਨਾਂ ਨੂੰ ਫਰਕ ਨਹੀਂ ਪੈਂਦਾ ਤੁਹਾਡੇ ਕੱਪੜੇ ਕਿਹੋ ਜਿਹੇ ਪਾਏ ਆ, ਤੁਹਾਡੀ ਪੱਗ ਸਿੱਧੀ ਬੰਨ੍ਹੀ ਆ, ਪੇਚ ਵਾਲੀ ਬੰਨ੍ਹੀ ਆ, ਟੇਢੀ ਬੰਨ੍ਹੀ ਆ, ਡਜ਼ਨਟ ਮੈਟਰ ਐਟ ਆਲ। ਤੁਹਾਡੀ ਅਪੀਅਰੈਂਸ ਮੈਟਰ ਨਹੀਂ ਕਰਦੀ, ਤੁਹਾਡਾ ਪ੍ਰੈਜ਼ੈਂਸ ਆਫ ਮਾਈਂਡ ਮੈਟਰ ਕਰਦਾ। ਜੋ ਕੁਐਸਚਨ ਤੁਹਾਨੂੰ ਪੁੱਛਿਆ ਗਿਆ, ਉਹਦੇ ਬਾਰੇ ਸਹੀ ਆਨਸਰ ਕਰੋ। ਆਉਣ ਵਾਲੇ ਟਾਈਮ ਦੇ ਵਿੱਚ ਮੈਂ ਇੰਟਰਵਿਊ ਦੇ ਵਿੱਚ ਕਿਵੇਂ ਬੋਲਣਾ USA ਦੇ ਵਿੱਚ, ਤਾਂ ਮੈਂ ਤੁਹਾਨੂੰ ਕਲੀਅਰਲੀ ਗਾਈਡ ਕਰੂੰਗਾ ਆਪਦੇ YouTube videos ਦੇ ਵਿੱਚ। ਤਾਂ ਇਸੇ ਕਰਕੇ ਤੁਹਾਨੂੰ ਵਾਰੀ-ਵਾਰੀ ਰਿਕੁਐਸਟ ਕਰਦਾ ਸਟੂਡੈਂਟਸ ਕਿ ਇਹ ਚੈਨਲ ਸਬਸਕ੍ਰਾਈਬ ਕਰ ਲਓ, ਕਿਉਂਕਿ ਇਹੀ ਪਲੇਟਫਾਰਮ ਆ, ULO ਇੱਕ ਪਲੇਟਫਾਰਮ ਆ ਜਿੱਥੇ ਆ ਕੇ ਤੁਸੀਂ ਆਪਦਾ ਪੈਸਾ, ਆਪਦਾ ਸਮਾਂ ਬਚਾ ਸਕਦੇ ਹੋ ਤੇ ਆਪਦੇ ਲਈ ਇੱਕ ਵਧੀਆ ਭਵਿੱਖ ਦੀ ਚੋਣ ਕਰ ਸਕਦੇ ਹੋ। ਤਾਂ ਜਦੋਂ ਤੁਸੀਂ USA apply ਕਰਨਾ ਵਾ, ਤਾਂ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਕਿ ਬੈਂਕ ਸਟੇਟਮੈਂਟ ਦੀ ਲੋੜ ਨਹੀਂ ਹੈਗੀ, ਮਲਟੀਪਲ ਅਕਾਊਂਟ ਸ਼ੋਅ ਕਰ ਸਕਦੇ ਹੋ, ਠੀਕ ਹੈ ਜੀ। ਕੋਸ਼ਿਸ਼ ਕਰੋ ਆਪਦੇ ਅਕਾਊਂਟ ਦੇ ਵਿੱਚ ਫੰਡਿੰਗ ਰਿਫਲੈਕਟ ਕਰ ਲਓ ਜਾਂ ਪੇਰੈਂਟਸ ਦੇ ਵਿੱਚ, ਜਾਂ ਮੈਕਸਿਮਮ ਜੇ ਨਹੀਂ ਕਰ ਸਕਦੇ, ਅਮਾਉਂਟ ਕੁਝ ਜ਼ਿਆਦਾ ਹੀ ਵੱਡੀ ਆ, ਤਾਂ ਗ੍ਰੈਂਡ ਪੇਰੈਂਟਸ ਦਾ ਅਕਾਊਂਟ ਵੀ ਯੂਜ਼ ਕਰ ਸਕਦੇ ਹੋ। ਬਟ ਮੇਰਾ ਸੁਜੈਸ਼ਨ ਇਹੀ ਹੈ ਕਿ ਪੇਰੈਂਟਸ ਤੱਕ ਸੀਮਿਤ ਰਹੋ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਥਰਡ ਪਾਰਟੀ ਤਾਂ ਤੁਹਾਨੂੰ ਫਿਰ ਪਤਾ ਹੀ ਹੈ ਕਿ ਰਿਲੇਟਿਵਸ ਤੇ family friends, but we don't suggest that. ਤੇ ਉਸ ਤੋਂ ਬਾਅਦ ਕੋਈ ਵੀ ਰਿਲੇਸ਼ਨਸ਼ਿਪ ਪ੍ਰੂਫ ਰਿਕੁਆਇਰਡ ਨਹੀਂ ਹੁੰਦਾਗਾ, ਇਸੇ ਕਰਕੇ ਥਰਡ ਪਾਰਟੀ ਸਪਾਂਸਰ ਜਿਹੜੇ USA ਦੇ ਵਿੱਚ ਚੱਲ ਜਾਂਦੇ ਆ, but a little risky. Financials ਤੁਹਾਨੂੰ ਕਲੀਅਰ ਹੋ ਗਏ, ਫਾਈਨੈਂਸ਼ੀਅਲਸ ਤੁਸੀਂ ਸਬਮਿਟ ਕਰਤੇ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਕੀ ਕੀਤਾ? ਤੁਸੀਂ ਆਪਦੀ ਜਿਹੜੀ ਫੀਸ ਆ ਉਹ ਪੇ ਕਰਤੀ। ਕਿਹੜੀ? I-20 ਦੀ, ਠੀਕ ਹੈ। ਉਹ $0 ਤੋਂ ਲੈ ਕੇ $4500 ਤੱਕ ਹੋ ਸਕਦੀ ਹੈ। ਤੁਸੀਂ ਪੇ ਕਰਤੀ, ਤੁਹਾਨੂੰ ਕੀ ਇਸ਼ੂ ਹੋਊਗਾ ਜੀ? I-20। I-20 ਕੀ ਆ? ਲੈਟਰ ਆਫ ਇਨਰੋਲਮੈਂਟ। ਤੇ ਇਹਦੇ ਉੱਪਰ, ਠੀਕ ਹੈ, ਮੈਂ ਤੁਹਾਨੂੰ ਐਗਜ਼ਾਮਪਲ ਵੀ ਦਿਖਾ ਦੂੰਗਾ, ਇਹਦੇ ਉੱਪਰ ਵੱਡੇ ਅਕਸ਼ਰਾਂ ਦੇ ਵਿੱਚ ਰਾਈਟ ਹੈਂਡ ਸਾਈਡ F1 ਲਿਖਿਆ ਹੁੰਦਾ ਇਦਾਂ ਬਾਕਸ ਦੇ ਵਿੱਚ, ਤਾਂ ਉਹ ਤੁਹਾਡੀ I-20 ਹੁੰਦੀ ਆ, ਠੀਕ ਹੈ ਜੀ। I-20 ਆਉਣ ਤੋਂ ਬਾਅਦ ਫਿਰ ਤੁਹਾਡਾ ਵੀਜ਼ਾ ਪ੍ਰੋਸੈਸ ਸ਼ੁਰੂ ਹੋ ਜਾਂਦਾ ਵਾ। ਵੀਜ਼ਾ ਪ੍ਰੋਸੈਸ ਦੇ ਵਿੱਚ ਤੁਸੀਂ ਫਿਰ ਜਿਹੜਾ ਅਗਲਾ ਸਟੈਪ ਲੈਂਦੇ ਹੋ, ਉਹ ਕੀ ਲੈਂਦੇ ਹੋ? ਤੁਸੀਂ DS 160 form ਭਰਦੇ ਹੋ। ਬਹੁਤ ਈਜ਼ੀ ਫਾਰਮ ਹੁੰਦਾ ਵਾ। DS 160 ਤੁਸੀਂ ਫਿਲ ਕਰਦੇ ਹੋ, ਇਹ ਸਬਮਿਟ ਕਰਦੇ ਹੋ। ਇਹ ਸਬਮਿਟ ਕਰਨ ਤੋਂ ਬਾਅਦ, ਠੀਕ ਹੈ, ਤੁਸੀਂ ਆਪਦੀ ਇੰਟਰਵਿਊ ਦੀ ਫੀਸ ਪੇ ਕਰਦੇ ਹੋ। ਇੰਟਰਵਿਊ ਦੀ ਫੀਸ, ਠੀਕ ਹੈ ਜੀ, ਇਹ CGI portal ਤੋਂ ਜਾ ਕੇ ਹੁੰਦੀ ਹੈ। ਕਿਵੇਂ ਹੋਊਗੀ, ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਦੱਸਿਆ ਜਾਊਗਾ। ਇਹ ਕਿੰਨੀ ਹੁੰਦੀ ਆ? ਲਗਭਗ 185 USD, ਠੀਕ ਹੈ ਜੀ।
ਤਾਂ ਇਹ ਪੇ ਕਰਨ ਤੋਂ ਬਾਅਦ ਤੁਹਾਡੀ ਇੱਕ ਫੀਸ ਹੋਰ ਰਹਿ ਜਾਂਦੀ ਆ, ਜਿਹਨੂੰ ਆਪਾਂ ਕਹਿ ਦਿੰਨੇ ਆ ਸੈਵਿਸ ਫੀਸ। ਠੀਕ ਹੈ ਜੀ, ਸੈਵਿਸ ਫੀ ਇਹ ਕਿੰਨੀ ਹੁੰਦੀ ਹੈ? ਇਹ ਹੁੰਦੀ ਆ 350 USD, 350 US dollar. Last ਤੇ ਤੁਸੀਂ ਸੈਵਿਸ ਫੀਸ ਭਰਨੀ ਹੈ ਇੰਟਰਵਿਊ। ਅੱਛਾ, ਸੈਵਿਸ ਫੀਸ ਕਦੋਂ ਭਰਨੀ ਹੈ, ਇਹ ਵੀ ਧਿਆਨ ਦੇ ਵਿੱਚ ਰੱਖੋ। ਜਦੋਂ ਤੁਸੀਂ ਆਪਦੀ ਅਪਾਇੰਟਮੈਂਟ ਦਾ ਸਲੋਟ ਚੱਕ ਲਿਆ, ਫੋਰ ਐਗਜ਼ਾਮਪਲ ਤੁਹਾਡਾ ਸਲੋਟ ਆ ਗਿਆ, ਇੰਟਰਵਿਊ ਤੁਹਾਡੀ ਬੁੱਕ ਹੋ ਗਈ, ਅੱਜ ਹੈਗੀ ਆ ਜੀ ਤਰੀਕ 30 ਮਈ, 30 ਮਈ ਅੱਜ ਤਰੀਕ ਆ, ਤੇ ਜੇ ਤੁਸੀਂ ਆਪਦੀ ਇੰਟਰਵਿਊ ਬੁੱਕ ਕਰ ਲਈ, ਫੋਰ ਐਗਜ਼ਾਮਪਲ ਜੂਨ ਦਾ ਸਲੋਟ ਆ ਗਿਆ, ਮੰਨ ਲਓ 13 ਜੂਨ ਦਾ ਸਲੋਟ ਆ ਗਿਆ, ਕੋਸ਼ਿਸ਼ ਕਰੋ ਸੈਵਿਸ ਫੀਸ ਆਪਦੀ ਇੰਟਰਵਿਊ ਦੀ ਡੇਟ ਤੋਂ 10 ਦਿਨ ਪਹਿਲਾਂ ਭਰ ਲਓ। ਉਹਦਾ ਫਾਇਦਾ ਕੀ ਹੈ? ਮੈਂ ਤੁਹਾਨੂੰ ਉਹਦਾ ਫਾਇਦਾ ਦੱਸਦਾ। ਸੈਵਿਸ ਫੀਸ ਜਿਹੜੀ ਆ, ਉਹ 1 ਸਾਲ ਲਈ ਵੈਲਿਡ ਹੁੰਦੀ ਹੈ। ਖੁਦਾ ਨਾ ਖਾਸਤਾ ਰਿਫਿਊਜ਼ਲ ਆ ਗਈ, ਠੀਕ ਹੈ, let's hope ਕਿ ਵੀਜ਼ਾ ਹੀ ਆਵੇ, ਬਟ ਜੇ ਰਿਫਿਊਜ਼ਲ ਆ ਗਈ ਤੇ ਜਿਹੜਾ ਸਲੋਟ ਮਿਲਣਾ ਦੋਸਤੋ, ਐਨ 8 ਮਹੀਨਿਆਂ ਬਾਅਦ, 9 ਮਹੀਨਿਆਂ ਬਾਅਦ ਮਿਲਣਾ। ਤਾਂ ਉਦੋਂ ਤੱਕ ਫਿਰ ਕੀ ਕਰੋਗੇ? ਠੀਕ ਹੈ, ਫੇਰ ਦੁਬਾਰਾ ਸਰਵਿਸ ਫੀਸ ਭਰੋਗੇ ਜੇ ਪਹਿਲਾਂ ਹੀ ਭਰਤੀ। ਤਾਂ ਉਹ ਜਿਹੜੇ 10 ਦਿਨ ਜਾਂ 20 ਦਿਨ ਜਾਂ 30 ਦਿਨ, ਮੈਨੂੰ ਨਹੀਂ ਪਤਾ ਤੁਹਾਡੀ ਇੰਟਰਵਿਊ ਡੇਟ ਦੇ ਵਿੱਚ ਕਿੰਨਾ ਗੈਪ ਆਊਗਾ, ਜਿੰਨਾ ਵੀ ਗੈਪ ਆਊਗਾ ਉਹ ਸਾਰਾ ਤੁਸੀਂ ਇਦਾਂ ਕਵਰ ਕਰ ਸਕਦੇ ਹੋ ਕਿ ਉਹ ਜਿਹੜੇ ਦਿਨ ਆ ਉਹ ਬਚਾ ਸਕਦੇ ਹੋ ਤੇ ਆਪਦੇ $350 ਜਿਹੜੇ ਆ ਉਹ ਬਚਾ ਸਕਦੇ ਹੋ ਦੁਬਾਰਾ ਭਰਨ ਤੋਂ। ਤਾਂ ਇਹ ਲਾਸਟ ਸਟੈਪ ਆ। ਸਰਵਿਸ ਫੀਸ ਭਰਨ ਤੋਂ ਬਾਅਦ ਆਪਦੇ ਡਾਕੂਮੈਂਟਸ ਇਕੱਠੇ ਕਰੋ ਸਾਰੇ, ਠੀਕ ਹੈ ਜੀ, ਤੇ ਆਪਦੀ ਜਿਹੜੀ ਤਿਆਰੀ ਆ ਉਹ ਇੰਟਰਵਿਊ ਦੀ ਕਰੋ। ਇਹ ਸਾਰਾ ਵੀਜ਼ਾ ਪ੍ਰੋਸੈਸ ਸੀਗਾ ਤੁਹਾਡਾ F1 visa process ਜਿਹਨੂੰ ਆਪਾਂ ਕਹਿ ਦਿੰਨੇ ਆ। ਆਉਣ ਵਾਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂਗਾ ਕਿੰਨਾ ਵਰਕ ਪਰਮਿਟ ਜਾਂ ਵਰਕ ਪਰਮਿਟ ਹੁੰਦਾ ਵੀ ਹੈ ਕਿ ਨਹੀਂ ਹੁੰਦਾ, ਉਹ ਕਿੰਨਾ ਮਿਲੂਗਾ ਤੁਹਾਨੂੰ, ਕਿਉਂਕਿ ਹੁਣ USA ਦੇ ਵਿੱਚ ਡੋਨਲਡ ਟਰੰਪ ਪ੍ਰੈਜ਼ੀਡੈਂਟ ਬਣ ਚੁੱਕੇ ਆ, ਉਹਨਾਂ ਨੇ ਕਿਹੜੀਆਂ-ਕਿਹੜੀਆਂ ਚੇਂਜਸ ਕੀਤੀਆਂ ਨੇ H1B visa ਦੇ ਵਿੱਚ, OPT, CPT ਇਹ ਕੀ ਹੁੰਦੇ ਆ, ਕਿਹੜੀਆਂ ਇਹ ਕੰਪਲੈਕਸ ਟਰਮਸ ਆ F1 ਨੂੰ ਲੈ ਕੇ, ਇਹ ਸਾਰੀਆਂ ਦਾ ਬ੍ਰੇਕਡਾਊਨ ਆਪਾਂ ਕਰਾਂਗੇ ਹੌਲੀ-ਹੌਲੀ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ। ਤਦ ਤੱਕ ਤੁਸੀਂ ਆਪਦੀ ਪ੍ਰੈਪਰੇਸ਼ਨ ਕਰੋ, ਆਪਦੀ ਤਿਆਰੀ ਕਰੋ ਤੇ ULO education ਦੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਕਿਉਂਕਿ ਇਸੇ ਚੈਨਲ ਤੇ ਸਭ ਤੋਂ ਸਟੀਕ ਤੇ ਸਭ ਤੋਂ ਸਹੀ ਜਾਣਕਾਰੀ, ਆਥੈਂਟਿਕ ਐਂਡ ਟਾਈਮਲੀ ਇਨਫੋਰਮੇਸ਼ਨ ਤੁਹਾਨੂੰ ਇਮੀਗ੍ਰੇਸ਼ਨ ਅਪਡੇਟਸ ਤੇ ਮੈਂ ਮਨਜੋਤ ਸਿੰਘ ਤੁਹਾਨੂੰ ਦਿੰਦਾ ਰਹੂੰਗਾ। ਵੀਡੀਓ ਨੂੰ ਦੇਖਣ ਤੇ ਬਹੁਤ ਬਹੁਤ ਧੰਨਵਾਦ ਤੇ ਆਸ ਕਰਦਾ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਓਗੇ।